ਸਤਿ ਸ਼੍ਰੀ ਅਕਾਲ ਜੀ, Kaur Boutique Doraha ਤੋਂ ਉਮੀਦ ਕਰਦੇ ਹਾਂ ਕਿ ਤੁਸੀਂ ਆਪਣੇ ਆਪਣੇ ਘਰਾਂ ਦੇ ਵਿੱਚ ਸਾਰੇ ਸੁੱਖ ਸ਼ਾਂਤੀ ਨਾਲ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਨਵੀਂ ਵੀਡੀਓ। ਇਹਦੇ ਵਿੱਚ ਆਪਾਂ ਕਰ ਰਹੇ ਹਾਂ ਸੂਟ ਦੀ ਕਟਿੰਗ। ਇਹ ਵਿਦਆਊਟ ਲਾਈਨਿੰਗ ਵਾਲਾ ਸੂਟ ਹੈ, ਕਾਟਨ ਦਾ ਸੂਟ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਾਂ ਸੂਟ ਨੂੰ ਕਿਵੇਂ ਕੱਟ ਸਕਦੇ ਹਾਂ, ਆਜੋ ਦੇਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੀ ਕਰਦੇ ਹਾਂ, ਸੂਟ ਦੀ ਲੰਬਾਈ ਆਪਾਂ ਨਾਪ ਨੋਟ ਕਰਕੇ ਨਾ, ਜਿਸ ਵੀ ਮੇਜਰਮੈਂਟ ਦੇ ਵਿੱਚ ਆਪਾਂ ਨਾਪ ਬਣਾਉਣਾ ਉਹ ਆਪਾਂ ਨੋਟ ਕਰ ਲੈਣਾ। Length, width, chest, waist, hip ਸਾਰੇ ਹੀ ਨਾਪ ਆਪਾਂ ਇਹਦੇ ਵਿੱਚ ਸਲਿੱਪ ਤੇ ਨੋਟ ਕਰ ਲੈਂਦੇ ਹੁੰਦੇ ਆ। ਉਸ ਤੋਂ ਬਾਅਦ ਆਪਾਂ ਕਰਦੇ ਹਾਂ ਸੂਟ ਦੀ ਕਟਿੰਗ। ਲਿਓ ਪੁੱਤ, ਆਪਾਂ ਕਿੰਨਾ ਚਾਲੀ ਲੈਂਥ ਰੱਖਣੀ ਆ?
ਹਾਂਜੀ।
ਹੂੰ ਆਪਾਂ ਨੇ ਸ਼ਰਟ ਲੈਂਥ ਚਾਲੀ ਤਿਆਰ ਦੇਣੀ ਹੈ, ਤਾਂ ਆਪਾਂ ਘੱਟੋ ਘੱਟ ਤਿੰਨ ਇੰਚ ਇਹਦੇ ਐਕਸਟਰਾ ਰੱਖਾਂਗੇ, ਤਾਂ ਆਪਾਂ ਇਹ ਤਰਤਾਲੀ, ਸਾਢੇ ਤਰਤਾਲੀ ਰੱਖ ਰਹੇ ਹਾਂ। ਠੀਕ ਹੈ, ਬਿਲਕੁਲ ਸਹੀ ਹੈ। ਕੱਟ ਦੋ ਪੁੱਤ ਇਹਨੂੰ, ਕੱਟ ਦਿਓ ਜਲਦੀ ਕਰੋ। ਇਹ ਆਪਾਂ ਫਿਲਹਾਲ ਫਰੰਟ ਪੈਨਲ ਕੱਟ ਰਹੇ ਹਾਂ ਕਿਉਂਕਿ ਇਹਦੇ ਤੇ ਵਰਕ ਹੋਇਆ ਹੋਇਆ। ਜੇ ਦੂਸਰਾ ਆਪਾਂ ਨੇ ਫੁੱਲ ਵੀ ਦੇਖਣੇ ਹੁੰਦੇ ਵੀ ਫੁੱਲਾਂ ਦਾ ਰੁੱਖ ਕਿਹੜਾ ਵਾ, ਹਨਾ। ਸੂਟ ਨੂੰ ਕੱਟਣ ਲੱਗਿਆ ਕੱਟ ਦੋ, ਕੱਟ ਦੋ, ਕੱਟ ਦੋ, ਸ਼ਾਬਾਸ਼। ਪੱਲਾ ਆਪਣਾ ਫਰੰਟ ਦਾ ਕੱਟਿਆ ਗਿਆ ਤੇ ਫੁੱਲਾਂ ਦਾ ਰੁੱਖ ਦੇਖੋ ਇਹਦਾ। ਅਗਰ ਫੁੱਲਾਂ ਵਾਲਾ ਸੂਟ ਹੈ ਤਾਂ ਇਹਦਾ ਰੁੱਖ ਕਿੱਧਰੋਂ ਕਿੱਧਰ ਨੂੰ ਦਿਖ ਰਿਹਾ ਤੁਹਾਨੂੰ ਕੁਛ?
ਪੈਚ ਲੱਗਿਆ ਹੋਇਆ ਸੀਗਾ ਉੱਪਰ ਦੀ।
ਹਾਂ, ਨਹੀਂ, ਇਹ ਇਧਰੋਂ ਇੱਧਰ ਨੂੰ ਆ ਪੁੱਤ,
ਹਾਂਜੀ ਹਾਂਜੀ।
ਸਮਝੇ ਮੈਂ ਕੀ ਕਹਿ ਰਹੀ ਹਾਂ? ਇਹ ਬਾਟਮ ਸਾਈਡ ਹੈ, ਇਦਾਂ ਹੀ ਕਹਿ ਰਹੀ ਹਾਂ ਨਾ ਮੈਂ, ਆ ਨੈਕ ਸਾਈਡ ਹੈ, ਹੈ ਨਾ।
ਜੀ। ਹਾਂਜੀ।
ਇਹ ਹੋ ਗਿਆ, ਇਹ ਆਪਣਾ ਫਰੰਟ ਕੱਟਿਆ ਗਿਆ ਤੇ ਹੁਣ ਆਪਾਂ ਨੇ ਕੱਟਣੀ ਹੈ ਇਹਦੀ ਇਹ ਜਿਹੜੀ ਸਿੱਪੀ ਦਾ ਵਰਕ ਹੋਇਆ ਹੋਇਆ, ਇਹਦਾ ਘੇਰਾ ਆਪਾਂ ਨੇ ਕਿੰਨਾ ਤਿਆਰ ਦੇਣਾ?
ਅਠਾਰਾਂ।
ਅਠਾਰਾਂ ਖਾਇਆ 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 ਅਠਾਰਾਂ ਤਿਆਰ ਦੇਣਾ। ਤਾਂ ਆਹ ਤੁਹਾਡੀ ਪੱਟੀ ਹੈ ਜਿਹੜੀ ਉਹ ਬਾਂਹ ਦੇ ਲਈ ਵੀ ਬਚ ਜਾਣੀ ਆ, ਸਮਝੇ ਹੁਣ ਤੁਸੀਂ? ਆ ਦੋ ਪੱਟੀਆਂ ਬਚ ਜਾਣਗੀਆਂ ਨਾ, ਦੋ ਤਿੰਨ, ਇਹ ਬਾਂਹ ਤੇ ਨੀਚੇ ਐਵੇਂ ਬਾਰਡਰ ਦੀ ਤਰ੍ਹਾਂ ਲਗਾ ਲੂਗੀ, ਸਮਝੇ? ਬੁਟੀਕ ਤੇ ਕੰਮ ਕਰਕੇ ਅਗਰ ਸੂਟਾਂ 'ਚ ਡਿਜ਼ਾਈਨ ਨਾ ਪਾਏ ਤਾਂ ਫਿਰ ਕੋਈ ਫਾਇਦਾ ਨਹੀਂ ਨਾ। ਚਲੋ ਹੁਣ ਤੁਸੀਂ ਇਹਨੂੰ ਇੱਥੋਂ ਫੋਲਡ ਕਰ ਲਓ ਕਿਉਂਕਿ ਇਹਦਾ ਆਪਾਂ ਨੂੰ ਉੱਦਾਂ ਸੈਂਟਰ ਲੈਣ ਦੀ ਲੋੜ ਨਹੀਂ ਆ। ਹਮ ਇਹ ਚੀਜ਼ ਕੱਟ ਦਾਂਗੇ ਆਪਾਂ ਬਾਅਦ ਵਿੱਚ ਵੀਡੀਓ 'ਚ। ਨੌ ਦੂਨੀ ਅਠਾਰਾਂ, ਆਹ ਆਹ ਵਾਲੀ ਆਪਾਂ ਸੈਂਟਰ ਲੈ ਲੈਂਦੇ ਹਾਂ, ਆਹ ਵਾਲੀ ਜਿਹੜੀ ਉਹ ਪੱਟੀ ਹੈ ਨਾ, ਸਮਝ ਗਏ ਹੁਣ ਤੁਸੀਂ ਮੈਂ ਕੀ ਕਰ ਰਹੀ ਹਾਂ? ਸਾਢੇ ਨੌ। ਇਹਦਾ ਵਰਕ ਕਈ ਵਾਰ ਸਹੀ ਤਰੀਕੇ ਨਾਲ ਨਹੀਂ ਹੋਇਆ ਹੁੰਦਾ ਜਿਹੜਾ ਰੈਡੀਮੇਡ ਵਾਲਾ ਹੁੰਦਾ ਨਾ। ਠੀਕ ਹੈ,
ਡੇਢ ਇੰਚ ਵੱਧ ਰੱਖਿਆ ਤੁਸੀਂ?
ਨਹੀਂ ਪੁੱਤ, ਹਾਲੇ ਤਾਂ ਸਾਰਾ ਕੁਛ ਹੀ ਕਰਨਾ।
ਹਜੇ ਤਾਂ ਰੱਖਣਾ।
ਜਸਟ ਮੈਂ ਇਹ ਸੈਂਟਰ ਦੇਖ ਰਹੀ ਹਾਂ ਵੀ ਆਹ ਸੈਂਟਰ ਨਾਲ ਤੁਹਾਨੂੰ ਬਾਕੀ ਸਾਰਾ ਮੈਂ ਸੈਟਅਪ ਸਹੀ ਆ ਜਾਊਗਾ। ਠੀਕ ਹੈ, ਤੇ ਆਪਾਂ ਐਕਸਟਰਾ ਰੱਖਾਂਗੇ ਇਹ, ਦੱਸੋ ਵੀ ਕਿੰਨਾ ਐਕਸਟਰਾ ਰੱਖਾਂਗੇ? ਹਾਂ, ਤਿੰਨ ਇੰਚ, ਘੱਟੋ ਘੱਟ ਤਿੰਨ ਇੰਚ ਐਕਸਟਰਾ ਰੱਖਾਂਗੇ। ਬੰਦਾ ਮੋਟਾ ਹੋ ਜਾਂਦਾ, ਪਤਲਾ ਹੋ ਜਾਂਦਾ। ਚਾਕ ਕਿੱਥੇ ਗਿਆ ਬਈ? ਦਰਜੀਆਂ ਦਾ ਚਾਕ ਹੀ ਖੋਈ ਜਾਂਦਾ ਹੁੰਦਾ ਹਨਾ।
ਹੋਰ
ਕਟਿੰਗ ਕਰਦੇ ਹਾਂ, ਹੋ ਗਿਆ ਸਾਡਾ। ਜੇ ਆਪਾਂ ਨਹੀਂ, ਹਰੇਕ ਦਾ ਨਾ ਪੁੱਤ ਕਟਿੰਗ ਕਰਨ ਦਾ ਤਰੀਕਾ ਅੱਡਾ, ਸਮਝਦੇ ਨਾ? ਹਰ ਬੰਦੇ ਦਾ ਕੰਮ ਕਰਨ ਦਾ ਜਿਹੜਾ ਤਰੀਕਾ ਨਾ, ਜਿਹੜੀ ਚੀਜ਼ ਸਹੀ ਹੋਊਗੀ ਉਹ ਰੱਖ ਲਾਂਗੇ। ਜਿਹੜੀ ਇਹ ਟੁਕ ਟੁਕ ਆਪੇ ਕਰੀ ਜਾਂਦਾ
ਹੂੰ ਇਹ
ਭਾਈ, ਕੀ ਗੱਲ ਹੈ ਕਾਕਾ? ਚਲੋ
ਇੱਥੇ ਕਟਿੰਗ ਕਰਨੀ।
ਹਾਂਜੀ, ਇਹ ਕਟਿੰਗ ਲਾਈਨ ਹੈ ਤੁਹਾਡੀ, ਬਾਹਰੋਂ ਹੀ ਕੱਟੀ ਇਹ ਤੋਂ ਵੀ। ਕੱਟ ਦੋ, ਕੱਟ ਦੋ, ਕੱਟ ਦੋ ਫਟਾਫਟ। ਬਾਂਹ ਇਹਦੀ ਉਹ ਸਾਈਡ ਤੋਂ ਹੀ ਨਿਕਲਣੀ ਆ, ਸੈਂਟਰ 'ਚ ਆ ਜਾਣਾ, ਇੱਥੇ ਆ ਜਾਣਾ, ਇੱਧਰ ਇੱਧਰ ਪਲੇਨ ਆ ਜਾਊਗਾ।
ਪਲੇਨ ਪੂਰਾ ਪੈਨਲ ਹੀ ਆ ਇੱਕ ਸਾਈਡ ਤੇ।
ਨਹੀਂ, ਆਹ ਵਰਕ ਆ ਜਾਣਾ ਬਾਹਾਂ ਤੇ।
ਆ ਇੱਥੇ ਸਾਈਡ ਤੇ ਪਲੇਨ ਆ ਜਾਣਾ।
ਹਾਂ, ਹੁਣ ਜਿਸ ਰੁੱਖ ਦੇ ਵਿੱਚ ਆਪਾਂ ਨੇ ਫਰੰਟ ਕੱਟੀ ਆ, ਉਸੇ ਰੁੱਖ ਦੇ ਵਿੱਚ ਆਪਾਂ ਬੈਕ ਵੀ ਕੱਟਾਂਗੇ। ਇੱਧਰ ਆਪਾਂ ਗਲਾ ਉੱਪਰ ਰੱਖਿਆ ਨਾ, ਇਹਦਾ ਮਤਲਬ ਇੱਧਰ ਹੁਣ ਆਪਣਾ ਗਲਾ। ਅੰਬੀ ਦੇਖੋ ਪੁੱਤ, ਫੁੱਲਾਂ ਦਾ ਡਿਜ਼ਾਈਨ ਦੇਖੋ ਕਿੱਧਰੋਂ ਕਿੱਧਰ ਨੂੰ ਆ, ਕਿਉਂਕਿ ਜੇ ਕੱਟਿਆ ਗਿਆ ਫਿਰ ਕੋਈ ਹੱਲ ਨਹੀਂ ਹੈ, ਕੱਟਣ ਤੋਂ ਪਹਿਲਾਂ ਸਾਰੇ ਹੱਲ ਨੇ।
ਪੂਰਾ ਹੀ ਆ- ਪੂਰਾ ਹੀ ਸੀਗਾ ਨਾ ਇਹ ਇੱਧਰ ਨੂੰ ਆ।
ਹਾਂ ਹਾਂ, ਇਸੇ ਰੁੱਖ 'ਚ ਸੀ ਨਾ, ਤੇ ਇਸੇ ਰੁੱਖ ਦੇ ਵਿੱਚ ਹੁਣ ਆਪਾਂ ਹੁਣ ਕਿਉਂਕਿ ਇਹਦੇ ਤੇ ਤਾਂ ਕੋਈ ਵਰਕ ਨਹੀਂ ਹੈਗਾ, ਤੇ ਇਹ ਆਪਾਂ ਸਾਈਡ ਤੋਂ ਕਰਾਂਗੇ।
ਹਾਂਜੀ।
ਹੁਣ ਤੁਸੀਂ ਸਾਢੇ ਦਸ ਇੰਚ ਫੋਲਡ ਕਰੋ ਇਹਦਾ ਫਟਾਫਟ। ਦੇਖ ਤੇਰੇ ਸੂਟ 'ਚੋਂ ਦਰਜੀ ਕਿੰਨਾ ਰੱਖ ਜਾਂਦੇ ਆ। ਕਰ ਦੋ ਇੱਧਰ। ਹਮ ਅੱਛਾ, ਬਰਾਬਰ ਕਰੋ ਪੁੱਤ ਇਹਨੂੰ। ਪੂਰਾ ਪੂਰਾ ਹੀ ਆ ਹਨਾ? ਨਹੀਂ ਪੁੱਤ, ਉਹ ਕੰਨੀ ਨੂੰ ਜਾਣ ਦੇ, ਕੋਈ ਨਾ। ਆ ਲੈ, ਇਧਰੋਂ ਇਹਨੂੰ ਬਰਾਬਰ ਕਰ ਲਓ। ਹੋ ਗਿਆ ਬਰਾਬਰ। ਲਿਆ ਹੁਣ ਨੈਕ ਦੀ ਮਾਰਕਿੰਗ ਕਰੋ ਪੁੱਤ, ਫਿਰ ਸਾਰੇ ਕਟਿੰਗ ਇੱਕੋ ਵਾਰ ਚ ਕਰ ਦਿਓ।
ਆ
ਪਲਟੀ ਇਹਨੂੰ। ਗਲੇ ਦੀ ਮਾਰਕਿੰਗ ਕਿਵੇਂ ਕਰੋਗੀਆਂ? ਲਓ, ਤੀਰਾ ਕਿੰਨਾ ਇਹਦਾ? ਚੌਦਾਂ ਤੀਰਾ, ਉਹੀ ਛੇ ਸਵਾ ਛੇ ਦੀ ਤਾਂ ਹੋਣੀ ਓ ਹੋਣੀ ਹੈ। ਸ਼ੋਲਡਰ ਬਰੋਡ ਨੇ ਨਾ। ਕਿੰਨਾ ਕੱਟਦੀ ਨੇ ਪਤਾ ਆਪਦਾ?
ਸਾਢੇ ਛੇ।
ਸਾਢੇ ਛੇ ਹੀ ਕੱਟਣਾ, ਚਾਹੇ ਜਿੰਨਾ ਮਰਜ਼ੀ ਬੰਦਾ ਮੋਟਾ, ਕਿਉਂਕਿ ਜਿਹੜੀ ਆਹ ਵਾਲੀ ਬੋਨ ਆ ਨਾ, ਉਹ ਸਾਰਿਆਂ ਦੀ ਸੇਮ ਹੀ ਆ। ਜਿਵੇਂ ਮੈਂ ਗਲਾ ਪਿਛਲਾ ਛੋਟਾ ਪਾਉਣੀ ਆ ਤੇ ਇਸ ਕਰਕੇ ਮੇਰਾ ਤੀਰਾ ਪੰਦਰਾਂ ਆਪਾਂ ਰੱਖਦੇ ਆ, ਕਿਉਂਕਿ ਮੈਂ ਆਹ ਚੀਜ਼ ਲੰਬੀ ਪਾਉਣੀ ਆ, ਹਨਾ। ਤੇ ਜਿਹੜਾ ਉਹ ਕੱਲ ਸੂਟ ਮੈਂ ਪਾ ਕੇ ਦੇਖਿਆ ਸੀ, ਉਹਦਾ ਪਿਛਲਾ ਗਲਾ ਵੱਡਾ ਸੀਗਾ, ਉਹ ਬਾਰਾਂ ਇੰਚ ਸਾਢੇ ਛੇ ਤੇ ਕੱਟਿਆ ਹੋਇਆ ਮੈਨੂੰ ਠੀਕ ਆ ਰਿਹਾ ਸੀ, ਹੈਨਾ। ਹਰ ਸਾਈਜ਼ ਨੂੰ ਆਲਮੋਸਟ ਆਲਮੋਸਟ ਤੀਰਾ ਉਨਾ ਹੀ ਸੈੱਟ ਆ ਜਾਂਦਾ। ਕੋਈ ਸ਼ੋਲਡਰ ਬਰੋਡ ਨੇ, ਕੋਈ ਉਹ ਉਹ ਹੋ ਜਾਂਦਾ, ਸਪੈਸ਼ਲ ਕੇਸ ਹੋ ਜਾਂਦਾ। ਸਾਢੇ ਛੇ ਤੇ ਇੱਥੋਂ ਛੇ ਬਹੁਤ ਆ। ਇਹ ਮੋਢੇ ਦੀ ਜਿਹੜੀ ਕਾਟ ਆ, ਉਹ ਸਾਰਿਆਂ ਦੀ ਹੀ ਸੱਤ ਇੰਚ ਤੇ ਪੈਂਦੀ ਆ, ਠੀਕ ਹੈ। ਹਾਂਜੀ, ਨੈਕਸਟ ਫਿਟਿੰਗ
ਫਿਟਿੰਗ ਦੱਸ। ਸਾਢੇ ਸੋਲਾਂ।
ਦੱਸੋ, ਫਿਟਿੰਗ ਕਿੰਨੀ ਆ?
ਸਾਢੇ ਸੋਲਾਂ।
ਸਾਢੇ ਸੋਲਾਂ, ਅੱਠ ਦੂਣੀ ਸੋਲਾਂ, ਯਾਨੀ ਕਿ ਸਵਾ ਅੱਠ, ਹੈ ਨਾ।
ਹਾਂ।
ਪਲੀਟਸ ਪਾਉਣੀਆਂ ਨੇ ਵਿੱਚ।
ਹੂੰ।
ਹੂੰ ਵੇਸਟ ਕਿੰਨੀ ਆ? ਵੇਸਟ ਲਾਈਨ ਆਲਮੋਸਟ ਸਭ ਦੀ ਕਿੰਨੀ ਹੁੰਦੀ ਹੈ? ਚੌਦਾਂ ਇੰਚ ਤੇ ਹੁੰਦੀ ਹੈ, ਹਨਾ। ਤੇ ਅਗੇਨ ਸੱਤ ਦੀ ਮਾਰਕਿੰਗ ਹੋਊਗੀ। ਕਿੰਨੀ ਹੈ ਵੇਸਟ? ਕਿੰਨੀ ਹੈ ਪੁੱਤ?
ਸਾਢੇ ਚੌਦਾਂ। ਸਵਾ ਸਵਾ ਪੌਣੇ ਸੱਤ ਆ।
ਕਿੰਨੀ ਆ?
ਸਵਾ ਸੱਤ, ਸਾਢੇ ਚੌਦਾਂ ਹੈ।
ਸਾਢੇ ਚੌਦਾਂ, ਸਵਾ ਸੱਤ। ਹਿੱਪ ਕਿੰਨੀ ਆ?
ਅਠਾਰਾਂ।
ਸਾਈਡ ਸੀਮ ਕਿੰਨੀ ਹੋਗੀ? ਚੌਦਾਂ
ਨਹੀਂ, ਪੰਦਰਾਂ। ਪੰਦਰਾਂ। ਲੰਬੀ ਹੈ।
ਨਾ? ਮੈਨੂੰ ਇਹ ਦੱਸੋ ਵੀ ਇਹਦੀ ਉਹ ਕਿੰਨੀ ਹੈ? ਇਹਨੇ ਚਾਕ ਮੈਂ ਤਾਂ ਜਿਵੇਂ ਸਾਢੇ ਤੇਰਾਂ ਹੀ ਪਾਉਣੀ ਆ।
ਨਹੀਂ, ਇਹਦਾ ਪੰਦਰਾਂ।
ਇਹ ਤਾਂ ਥੋੜੇ ਲੰਬੇ ਪਾਉਂਦੀ ਆ ਆਹ ਸਾਈਡ ਸੀ ਨਾ।
ਨੌ ਦੀ ਅਠਾਰਾਂ। ਕਿੰਨੀ ਹੈ ਇਹਦੀ
ਅਠਾਰਾਂ।
ਅਠਾਰਾਂ, ਅਠਾਰਾਂ।
ਹਿੱਪ? ਕਿੰਨੀ ਆ? ਅਠਾਰਾਂ। ਠੀਕ ਹੈ, ਹੋ ਗਿਆ। ਹੁਣ ਇਹ ਤੁਹਾਡੀ ਮਾਰਕਿੰਗ ਹੋ ਗਈ, ਇਹ ਤੁਹਾਡੀ ਹੋ ਗਈ ਵੇਸਟ ਲਾਈਨ, ਠੀਕ ਹੈ। ਇਹ ਤੁਹਾਡੀ ਚੈਸਟ ਲਾਈਨ ਆ, ਤੁਹਾਡੀ ਵੇਸਟ ਲਾਈਨ, ਇਹਨੂੰ ਸ਼ੋਲਡਰ ਲਾਈਨ ਤੇ ਚੈਸਟ ਲਾਈਨ ਵੀ ਬੋਲਦੇ ਆਪਾਂ। ਇਹ ਹੋ ਗਈ ਤੁਹਾਡੀ ਹਿੱਪ ਲਾਈਨ, ਠੀਕ ਹੈ, ਠੀਕ ਹੈ। ਹੁਣ ਤੁਸੀਂ ਸਵਾਲ ਨਹੀਂ ਕੀਤਾ ਵੀ ਅੱਧਾ ਇੰਚ ਇੱਧਰ ਮਾਰਕਿੰਗ ਮੈਂ ਅੰਦਰ ਕੀਤੀ ਹੈ ਤੇ ਇਹ ਅੱਧਾ ਇੰਚ ਆਪਾਂ ਬਾਹਰ ਕਰ ਰਹੇ ਹਾਂ। ਇਹਦੇ ਨਾਲ ਕੀ ਹੈ, ਜਿਹੜੀ ਤੁਹਾਡੀ ਮੋਢੇ ਦੀ ਕਾਟ ਹੈ ਨਾ, ਉਹ ਬੜੀ ਸੌਖੇ ਤਰੀਕੇ ਦੇ ਨਾਲ ਤੇ ਬੜੀ ਸਹੀ ਤਰੀਕੇ ਨਾਲ ਪੈ ਜਾਂਦੀ ਹੈ ਤੁਹਾਡੀ, ਠੀਕ ਹੈ। ਇਹ ਤੁਸੀਂ ਹੁਣ ਸਲਾਈਟਲੀ ਫਰੰਟ ਦਾ ਹੋ ਗਿਆ ਤੇ ਆ ਤੁਹਾਡਾ ਬੈਕ ਦਾ ਹੋ ਗਿਆ। ਲਓ ਜੀ, ਹੋ ਗਿਆ, ਸਮਝ ਗਏ? ਕਾਟ ਪੈ। ਆਪਾਂ ਸੂਟ ਦੀ ਮਾਰਕਿੰਗ ਕਰ ਲਈ ਹੋਈ ਆ।
ਇਹ ਹੈਗਾ ਆਪਣਾ ਮੋਢੇ ਦੀ ਕਾਟ ਹੈ। ਬਹੁਤ ਇਹਨੂੰ ਡਾਰਕ ਕਰੋ ਪੁੱਤ ਹੋਰ, ਤਾਂ ਕਿ ਕਲੀਅਰ ਕੈਮਰੇ 'ਚ ਦਿਖਾਈ ਦੇਵੇ, ਹੈ ਨਾ? ਹਾਂ, ਚਲੋ, ਵੇਸਟ ਲਾਈਨ ਇਹ ਦੇਖੋ, ਇਹ ਆਪਾਂ ਨੇ ਸੂਟ ਦੀ ਪੂਰੇ ਦੀ ਮਾਰਕਿੰਗ ਕਰ ਲਈ ਹੋਈ ਹੈ, ਠੀਕ ਹੈ। ਸੂਟ ਦੇ ਵਿੱਚ ਇਹ ਜਿਹੜਾ ਏ ਜ਼ੋਨ ਹੈ, ਉਹੀ ਚੀਜ਼ ਬਹੁਤ ਇੰਪੋਰਟੈਂਟ ਹੁੰਦੀ ਹੈ। ਜਿਹੜਾ ਹੁਣ ਤੁਸੀਂ ਇਹ ਦੇਖ ਰਹੇ ਹੋ, ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਸ਼ੋਲਡਰ ਦੀ ਮਾਰਕਿੰਗ ਕੀਤੀ ਹੈ, ਚੈਸਟ ਲਾਈਨ ਹੋ ਗਈ, ਫਿਰ ਵੇਸਟ ਲਾਈਨ ਹੋ ਗਈ, then hip line ਹੋ ਗਈ, ਠੀਕ ਹੈ। Chest line, waist line, hip line, ਇਹ ਸ਼ੋਲਡਰ ਪੁਆਇੰਟ ਹੈ ਤੁਹਾਡਾ। ਤੇ ਜਿਹੜੀ ਮੋਢੇ ਦੀ ਕਾਟ ਹੈ, ਉਹ ਆਲਮੋਸਟ ਆਲਮੋਸਟ ਸਾਰਿਆਂ ਦੇ ਵਿੱਚ ਇੱਕੋ ਹੀ ਪੈਂਦੀ ਹੁੰਦੀ ਹੈ, ਸੱਤ ਇੰਚ ਦੇ ਉੱਪਰ। ਉਹਦਾ ਕਾਰਨ ਇਹ ਆ ਕਿ ਜਿਹੜਾ ਵੀ ਸਾਈਜ਼ ਨੇ ਵਧਣਾ, ਮਤਲਬ ਇਹ ਸਾਰੇ ਹੀ ਸੱਤ ਇੰਚ ਤੇ ਪੈਂਦੀ ਹੁੰਦੀ ਹੈ। ਉਹਦਾ ਕਾਰਨ ਇਹ ਵੀ ਜਿਹਦੀ ਵੀ ਚੀਜ਼ ਅਗਰ ਤੁਹਾਡੀ ਚੈਸਟ ਸਾਈਜ਼ ਵਧਣਾ ਜਾਂ ਵੇਸਟ ਸਾਈਜ਼, ਤਾਂ ਤੁਹਾਡੀ ਇਹ ਆਟੋਮੈਟਿਕਲੀ ਇੱਧਰ ਇਨਕਰੀਜ਼ ਹੋਈ ਜਾਣੀ ਹੈ। ਫੋਰ ਐਗਜ਼ਾਮਪਲ, ਇਹ ਕਿੰਨਾ ਬੇਟੇ ਆਪਣਾ? ਇਹ ਅਠਾਰਾਂ ਇੰਚ ਰੱਖ ਰਹੇ ਹਾਂ ਆਪਾਂ, ਸੌਰੀ, ਸੋਲਾਂ ਇੰਚ ਰੱਖ ਰਹੇ ਹਾਂ ਨਾ, ਸਵਾ ਸੋਲਾਂ। ਤੇ ਮੰਨ ਲਓ ਤੁਹਾਡੀ ਵੀਹ ਇੰਚ ਫਿਟਿੰਗ ਆ ਉੱਪਰੋਂ, ਤਾਂ ਇਹ ਤੁਹਾਡੀ ਮਾਰਕਿੰਗ ਇੱਥੇ ਹੋਏਗੀ, ਤਾਂ ਆਟੋਮੈਟਿਕਲੀ ਇਹ ਜਿਹੜਾ ਕਰਵ ਹੈ ਤੁਹਾਡਾ, ਫਿਰ ਅਗਰ ਤੁਹਾਡੀ ਇਹ ਮਾਰਕਿੰਗ ਵੀਹ ਇੰਚ ਦੀ ਹੈ ਤਾਂ ਤੁਹਾਡਾ ਇਹ ਕਰਵ ਇੱਥੋਂ ਇਦਾਂ ਆ ਜਾਏਗਾ। ਆਟੋਮੈਟਿਕਲੀ ਜਿਹੜੀ ਤੁਹਾਡੀ ਸ਼ੋਲਡਰ ਪੁਆਇੰਟ ਆ, ਉਹ ਸਹੀ ਆ ਜਾਣਾ, ਤੇ ਇਹ ਚੀਜ਼ ਤੁਹਾਡਾ ਆਰਮ ਹੋਲ ਵੀ ਵੱਡਾ ਹੋ ਜਾਣਾ, then ਤੁਹਾਡੀ ਚੈਸਟ ਲਾਈਨ ਨੇ ਆਟੋਮੈਟਿਕਲੀ ਇਨਕਰੀਜ਼ ਹੋ ਜਾਣਾ। ਬਹੁਤ ਹੀ ਪਿਆਰੇ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤੁਸੀਂ ਇਸ ਤਰ੍ਹਾਂ ਸੂਟ ਦੀ ਕਟਿੰਗ ਕਰ ਸਕਦੇ ਹੋ। ਲਓ ਜੀ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤੇ ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਸੂਟ ਦੀ ਕਟਿੰਗ ਹੋ ਗਈ, ਠੀਕ ਹੈ। ਲਿਓ, ਹੁਣ ਬਿਲਕੁਲ ਹੀ ਨੇੜੇ ਕਰਕੇ ਦਿਖਾ ਦਿਓ। ਦਿਖ ਰਿਹਾ ਕੈਮਰੇ 'ਚ ਬਿਲਕੁਲ ਹੀ? ਨਹੀਂ ਕਲੀਅਰ ਦਿਖ ਰਿਹਾ ਪੁੱਤ? ਤੋਂ ਟੇਢਾ ਨਾ ਕਰੋ ਸਟੈਂਡ, ਕਟਿੰਗ ਕਰ ਦੋ। ਹਾਂ ਹਾਂ, ਕੱਟ ਦੋ, ਕੱਟ ਦੋ, ਕੱਟ ਦੋ। ਲਿਓ, ਸ਼ਰਟ ਦੀ ਕਟਿੰਗ ਹੋ ਗਈ। ਹੁਣ ਆਪਾਂ ਸਲੀਵ ਦੀ ਕਰਦੇ ਹਾਂ, ਹਨਾ? ਆ ਪੱਟੀ ਇਹਦੇ 'ਚ ਲੱਗ ਜੂਗੀ, ਕੁਰਤਾ ਪੱਟੀ। ਜਿਹੜੀ ਜਿਹੜੀ ਚੀਜ਼ ਦੀ ਕਟਿੰਗ ਕਰੀ ਜਾਣੀ ਹੈ ਨਾ ਬੇਟੇ, ਉਹ ਨਾਲ ਦੀ ਨਾਲ ਫੋਲਡ ਕਰੀ ਜਾਣਾ। ਹੁਣ ਇਹਦੇ 'ਚ ਤੁਸੀਂ ਸਲੀਵ 'ਚ ਅਗਰ ਦੇਖੋ ਤਾਂ ਇਹ ਦੇਖੋ, ਇਹਦੇ 'ਚ ਆ ਵਰਕ ਵਾਲਾ ਪੋਰਸ਼ਨ ਬਚ ਗਿਆ ਕਿਉਂਕਿ ਇਹਦੀ ਹਿੱਪ ਬਹੁਤ ਘੱਟ ਹੈ ਨਾ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਆਪਾਂ ਪੈਰਲਲ ਇਦਾਂ ਯੂਜ਼ ਕਰਾਂਗੇ। ਆ ਦੇਖੋ, ਵੇਸਟ ਆਪਾਂ ਕੁਝ ਨਹੀਂ ਕਰਨਾ, ਆਪਾਂ ਵੇਸਟ ਕੋਈ ਵੀ ਚੀਜ਼ ਨਹੀਂ ਕਰਨੀ। ਹੁਣ ਤੁਹਾਡੀ ਸਲੀਵ ਲੈਂਥ ਕਿੰਨੀ ਹੈ? ਪੰਦਰਾਂ ਤੇ ਦੋ ਸਤਾਰਾਂ, ਹੈ ਨਾ? ਅੱਧਾ ਇੰਚ ਦਾ ਉੱਪਰ, ਡੇਢ ਇੰਚ ਦਾ ਤੁਹਾਡਾ ਨੀਚੇ ਵਾਲਾ ਮਾਰਜਨ ਹੋ ਗਿਆ। ਹੂੰ ਡੇਢ ਇੰਚ ਦਾ ਤੁਹਾਡਾ ਇੱਥੋਂ ਮਾਰਜਨ ਹੋ ਗਿਆ ਤੇ ਇੱਕ ਅੱਧੇ ਇੰਚ ਦਾ ਤੁਹਾਡਾ ਸ਼ੋਲਡਰ ਦਾ ਹੋ ਗਿਆ, ਹੈ ਨਾ? ਤੇ ਆਪਾਂ ਟੋਟਲ ਸਲੀਵ ਲੈਂਥ ਕਟਿੰਗ ਕਰਾਂਗੇ ਸਤਾਰਾਂ ਇੰਚ, ਠੀਕ ਹੈ। ਸਤਾਰਾਂ ਤੋਂ ਬਾਅਦ ਇੱਕ ਸਤਾਰਾਂ ਦੀ ਕਟਿੰਗ ਆਪਾਂ ਹੋਰ ਕਰਾਂਗੇ। ਲਓ ਕੈਂਚੀ ਤੋਂ ਇਹ ਆਪਾਂ ਇਸੇ ਤਰੀਕੇ ਨਾਲ ਰੱਖਣਾ। ਇਹਦਾ ਰੀਜ਼ਨ ਕੀ ਹੈ ਬੱਚੇ? ਕਿਉਂਕਿ ਇੱਕੋ ਡਾਇਰੈਕਸ਼ਨ ਦਾ ਸੂਟ ਹੈ ਇਹ ਤੁਹਾਡਾ, ਸਮਝ ਰਹੇ ਹੋ? ਹੂੰ ਇੱਕੋ ਡਾਇਰੈਕਸ਼ਨ ਦਾ ਸੂਟ ਆ ਨਾ ਇਹ, ਇਹਦੇ ਫੁੱਲ ਉੱਪਰ ਨੂੰ ਹੀ ਰਹਿਣੇ ਆ। ਹਾਂਜੀ, ਹੁਣ ਬਾਂਹ ਹੈਗੀ ਆ, ਆਪਣਾ ਮੋਢਾ ਕਿੰਨਾ ਪੁੱਤ?
ਮੋਢਾ ਇਹਦਾ ਸੱਤ ਇੰਚ ਰੱਖਿਆ।
ਲਓ, ਇਹਦਾ ਮੋਢਾ ਕਿੰਨਾ? ਸਾਢੇ ਸੱਤ ਇੰਚ ਦਾ ਮੋਢਾ। ਸਮਝੇ ਮੈਂ ਕੀ ਨਾਪਿਆ? ਜਿਹੜਾ ਐਮਬ੍ਰੋਇਡਰੀ ਵਾਲਾ ਪੋਰਸ਼ਨ ਆ ਬਾਜੂ ਦੇ ਉੱਤੇ ਆ ਜਾਊਗਾ ਬਸ ਉੱਪਰ।
ਹੁਣ ਇਹਦਾ ਇੱਕ ਸਾਈਡ ਜੋੜ ਆਊਗਾ ਹਨਾ।
ਹੂੰ ਇਹਨੂੰ ਚਾਹੋ ਤਾਂ ਤੁਸੀਂ ਦੋਨੇ ਪਾਸੇ ਦੇ ਲਓ। ਗੱਲ ਸਮਝ ਰਹੇ ਹੋ ਮੈਂ ਕੀ ਸਮਝਾ ਰਹੀ ਹਾਂ?
ਹਾਂਜੀ ਹਾਂਜੀ, ਫਿਰ ਇੱਧਰ ਸਾਈਡ ਤੋਂ ਫਿਰ ਸਾਨੂੰ ਕੱਟਣਾ ਪੈਣਾ ਹਨਾ।
ਹਾਂ, ਫਿਰ ਕੱਟਣਾ ਪਊਗਾ। ਜੇ ਹੁਣ ਮੈਨੂੰ ਹੁਣੇ ਹੀ ਦੱਸ ਦਿਓ
ਇਹਨੂੰ ਦੋ ਜੋੜ ਵੀ ਪਾ ਸਕਦੀ ਹਾਂ ਤੇ ਇਹਨੂੰ ਵੀ ਕੱਟ ਕੇ ਸੈਂਟਰ 'ਚ।
ਆ ਇੱਕ, ਫਿਰ ਜਾਂ ਤਾਂ ਆਪਾਂ ਇੰਨੀ ਐਕਸਟੈਂਸ਼ਨ ਦੇਵਾਂਗੇ। ਜੇ ਤੁਸੀਂ ਹੁਣ ਕੱਟ ਕੇ ਦੋਨੇ ਪਾਸੇ ਜੋੜ ਪਾਉਣਾ, ਫਿਰ ਆਪਾਂ ਇਹਨੂੰ ਇੱਥੋਂ ਕੱਟ ਦਾਂਗੇ, ਬਰਾਬਰ ਦੇ ਜੋੜ ਕੱਟਾਂਗੇ।
ਹਾਂ, ਇੱਕ ਸਾਈਡ ਹੀ ਠੀਕ ਆ ਫਿਰ।
ਸਮਝ ਆ ਗਈ ਨਾ? ਹਾਂ ਕਿ ਨਾ?
ਹਾਂਜੀ ਹਾਂਜੀ।
ਚਲੋ, ਫਿਰ ਇਹਨੂੰ ਆਪਾਂ ਇੱਕ ਇੰਚ ਅੰਦਰ ਐਕਸਟੈਂਡ ਕਰਾਂਗੇ ਲਾਈਨ ਕੱਪੜੇ ਨੂੰ, ਕਿਉਂਕਿ ਇੰਨਾ ਕੀ ਤੁਹਾਡਾ ਦੇਖੋ ਉਹਦਾ ਕਾਰਨ ਐਕਸਟੈਂਡ ਕਰਨ ਦਾ। ਇਹ ਨੌ ਇੰਚ ਆਪਾਂ ਐਕਸਟਰਾ ਕਰਕੇ ਰੱਖ ਰਹੇ ਹਾਂ, ਤੇਰਾ ਪੂਰਾ ਨੌ ਆਇਆ ਦੇਖ। ਸਾਢੇ ਤਿੰਨ ਇੰਚ ਦੀ ਆਪਾਂ ਇੱਥੋਂ ਕਾਟ ਪਾਵਾਂਗੇ, ਠੀਕ ਹੈ। ਮੂਰੀ ਕਿੰਨੀ ਰੱਖਣੀ ਹੈ ਪੁੱਤ?
ਛੇ ਇੰਚ।
ਛੇ ਇੰਚ ਤਿਆਰ।
ਨਹੀਂ, ਪੰਜ ਇੰਚ।
ਦਸ।
ਇੰਨੀ ਪਤਲੀ? ਪੰਜ ਸੱਤ ਦੀ ਆਪਾਂ,
ਹੋਰ ਖੋਲ ਦੋ ਕੋਈ।
ਇਹ
ਨਹੀਂ ਨਹੀਂ ਖੁੱਲੀ ਸੋਹਣੀ ਲੱਗਦੀ ਹੁੰਦੀ ਹੈ, ਕੋਈ ਨਹੀਂ। ਡਿਜ਼ਾਈਨ ਪਾਉਣੇ ਸਿੱਖੋ ਪਹਿਲਾਂ। ਇਹ ਹੋ ਗਿਆ, ਤੇ ਇਹ ਗਈ ਤੁਹਾਡੀ ਮੋਢੇ ਦੀ ਕਾਟ, ਠੀਕ ਹੈ। ਆ ਫਰੰਟ ਵਾਲੀ ਜਦੋਂ ਤੁਸੀਂ ਪਾਉਣੀ ਹੋਗੀ ਨਾ ਫਰੰਟ ਬੈਕ ਦੀ, ਉਸ ਟਾਈਮ ਆਪਾਂ ਇਕੱਠੀ ਹੋ ਪਾ ਲੈਂਦੇ ਹੁੰਦੇ। ਲਓ ਹੁਣ ਮਾਰੋ ਕੈਂਚੀ ਨੂੰ, ਤੁਸੀਂ ਮਾਰ ਕੈਂਚੀ ਪੁੱਤ, ਬਾਹਰਲੀ ਕੱਟੀ ਪਹਿਲਾਂ, ਹੈ ਨਾ। ਮੋੜ ਦੇ ਮੋੜ ਦੇ ਮੋੜ ਦੇ, ਤੇ ਕੱਟ ਉਹ ਤੇ ਸੈਂਟਰ ਦਾ ਕੱਟ ਲਾ ਦੇ। ਆ ਵੀ ਕੱਟ ਦੇ, ਬਹੁਤ ਐਂ ਕੱਟ ਦੇ।
ਚਲੋ ਜੀ, ਇਹ ਹੋ ਗਈ ਆਪਣੀ ਸਲੀਵ ਦੀ ਕਟਿੰਗ। ਅਸੀਂ ਕਢਾਈ ਵਾਲਾ ਜਿਹੜਾ ਪੋਰਸ਼ਨ ਆ ਉਹ ਮੋਢੇ ਦੇ ਉੱਤੇ ਲੈ ਲਿਆ ਹੋਇਆ। ਹੋ ਗਿਆ ਸੂਟ ਪੂਰਾ ਕੱਟਿਆ ਗਿਆ। ਜਿਵੇਂ ਜਿਵੇਂ ਇੱਕ ਉਸੂਲ ਆ ਵੀ ਜਿਹੜੀ ਜਿਹੜੀ ਚੀਜ਼ ਨੂੰ ਤੁਸੀਂ ਜਿਵੇਂ ਜਿਵੇਂ ਕੱਟੀ ਜਾਣਾ, ਉਹਨੂੰ ਉਸੇ ਤਰੀਕੇ ਦੇ ਨਾਲ ਤੁਸੀਂ ਰੱਖੀ ਵੀ ਜਾਣਾ, ਸੰਭਾਲੀ ਵੀ ਜਾਣਾ, ਐਕਸਟਰਾ ਕੱਪੜਾ। ਹਾਂਜੀ, ਇਹ ਸੀਗੀ ਆਪਣੀ ਸ਼ਰਟ ਦੀ ਕਟਿੰਗ। ਨੈਕ ਲਾਈਨ, ਤੀਰਾ ਤੇ ਸਲੀਵ, ਮੋਢੇ ਦੀ ਕਾਟ ਆਪਾਂ ਸਾਰੀਆਂ ਕਿਵੇਂ ਕਿਵੇਂ ਕਾਟਾਂ ਪਾਉਂਦੇ ਤੇ ਕਿਵੇਂ ਕਿਵੇਂ ਕੱਟਦੇ ਆ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਮਝ ਲੱਗੀ ਹੋਏਗੀ। ਅਗਰ ਤੁਹਾਡਾ ਕੋਈ ਹੋਰ ਪੁਆਇੰਟ ਤਾਂ ਤੁਸੀਂ ਸਾਨੂੰ ਇਨਬਾਕਸ ਦੇ ਵਿੱਚ ਮੈਸੇਜ ਕਰਕੇ ਦੱਸ ਸਕਦੇ ਹੋ। ਤੁਸੀਂ ਨੈਕਸਟ ਵੀਡੀਓ ਸਾਡੀ ਕਿਸ ਟੌਪਿਕ ਤੇ ਦੇਖਣਾ ਚਾਹੁੰਦੇ ਹੋ। ਸਾਡੀ ਵੀਡੀਓ ਨੂੰ ਆਖਿਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਅਗਰ ਤੁਸੀਂ ਹਾਲੇ ਤੱਕ ਸਾਡਾ YouTube channel Kaur Boutique Doraha ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਅੱਜ ਹੀ ਕਰੋ। ਸਾਡੀਆਂ ਸਾਰੀਆਂ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰੋ। Thank you.